ਹਜ਼ੂਰੀ ਕੀਰਤਨੀਏ ਸ਼ਬਦ ਪੜ੍ਹਦੇ ਪਏ ਸੀ, ਸਤਿਗੁਰ ਸਭਨਾਂ ਦਾ ਭਲਾ ਮਨਾਏਦਾ, ਤਿਸ ਹੱਕ ਲਈ ਕੁਰਬਾਨੀ ਕੀਤੀ। ਧੰਨ ਗੁਰੂ ਤੇਗ ਬਹਾਦਰ ਜੀ ਗਏ ਆਗਰੇ ਦੀ ਧਰਤੀ ਦੇ ਉੱਤੇ। ਉਹ ਮੁਸਲਮਾਨ ਦੀ ਦਿਆਲਤਾ ਵੇਖੋ, ਉਹਦੇ ਘਰ ਵਿੱਚ ਉਹ ਆਪਣੇ ਖੁਦਾ ਅੱਗੇ ਪੁਕਾਰ ਕਰਦਾ ਹੈ, ਯਾ ਖੁਦਾ, ਮੇਰੀ ਬੱਚੀ। ਮਹਾਰਾਜ ਜਾਂਦੇ ਨੇ, ਜਾ ਕੇ ਉਹਨੂੰ ਮੁੰਦਰੀ ਦਿੰਦੇ ਨੇ, ਕੀਮਤੀ ਦੁਸ਼ਾਲਾ ਦਿੰਦੇ ਨੇ ਉਹਨੂੰ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਨੂੰ ਮੁੰਦਰੀ ਦਿੱਤੀ, ਕਹਿੰਦੇ, ਜਾ ਭਾਈ, ਜਾ ਕੇ ਮਠਿਆਈ ਖਰੀਦ ਲਿਆ। ਤੇ ਕੀਮਤੀ ਮੁੰਦਰੀ ਲੈ ਕੇ ਗਿਆ, ਮਠਿਆਈ ਲੈ ਲਈ ਤੇ ਦੁਕਾਨਦਾਰ ਨੂੰ ਜਦੋਂ ਮੁੰਦਰੀ ਦਿੱਤੀ, ਦੁਕਾਨਦਾਰ ਨੂੰ ਕਿੱਥੋਂ ਲੈ ਆਇਆ? ਅਖੀਰ ਫੌਜਦਾਰ ਨੂੰ ਖਬਰ ਭੇਜੀ। ਜਦੋਂ ਸਿਪਾਹੀਆਂ ਨੇ ਆ ਕਰਕੇ ਸਖਤੀ ਕੀਤੀ, ਕਹਿੰਦਾ, ਭਾਈ ਮੇਰੀ ਨਹੀਂ ਹੈ, ਮੈਂ ਸਭਨਾਂ ਦਾ ਭਲਾ ਮਨਾਏਦਾ। ਮਹਾਰਾਜ ਕਹਿੰਦੇ, ਭਾਈ ਸਾਨੂੰ ਗ੍ਰਿਫਤਾਰ ਕਰਕੇ ਦਿੱਲੀ ਲੈ ਜਾਓ, ਪਰ ਸਾਡੀ ਇੱਕ ਸ਼ਰਤ ਹੈ। ਮਹਾਰਾਜ ਨੂੰ ਕਹਿੰਦੇ, ਕੀ? ਕਹਿੰਦੇ, ਸਾਡੀ ਇਹ ਸ਼ਰਤ ਹੈ, ਸਾਡੀ ਮੁੰਦਰੀ, ਜਿਹੜਾ ਔਰੰਗਜ਼ੇਬ ਨੇ ਸਾਡੇ ਸਿਰ ਤੇ ਇਨਾਮ ਰੱਖਿਆ ਹੋਇਆ, ਉਹ ਵੀ ਇਸ ਗਰੀਬ ਦੇ ਹੱਥ ਵਿੱਚ ਦਿੱਤਾ ਜਾਵੇ। ਪੁੱਛਿਆ ਫੌਜਦਾਰ ਨੇ, ਜੀ ਕਿਉਂ? ਕੀ ਤੁਹਾਡੀ ਜਾਣ ਪਹਿਚਾਣ? ਮਹਾਰਾਜ ਕਹਿੰਦੇ, ਖੁਦਾ। ਮੋਢਿਆਂ ਤੇ ਸੂਏ ਵੱਜਦੇ, ਕਿੱਲ ਵੱਜਦੇ, ਹੇਠਾਂ ਚਰਨਾਂ ਵਾਲੇ ਪਾਸੇ ਵੀ ਸੂਏ ਕਿੱਲ ਲੱਗੇ ਹੋਏ। ਗੁਰੂ ਤੇਗ ਬਹਾਦਰ ਖੱਬੇ, ਅੱਗੇ ਤੇ ਪਿੱਛੇ ਸਾਰੇ ਪਾਸੇ ਸੂਏ ਲੱਗੇ ਨੇ। ਧੰਨ ਗੁਰੂ ਤੇਗ ਬਹਾਦਰ ਜੀ ਨਾ ਬੈਠ ਸਕਦੇ ਨੇ, ਨਾ ਖੜੇ ਹੋ ਸਕਦੇ ਨੇ, ਨਾ ਹਿਲਜੁਲ ਕਰ ਸਕਦੇ ਨੇ। ਲਗਾਤਾਰ ਚਰਨਾਂ ਦੇ ਵਿੱਚੋਂ ਲਹੂ ਵਹਿ ਰਿਹਾ, ਕਿੱਲ ਚੁਭੀ ਜਾ ਰਹੇ ਆ, ਪਰ ਗੁਰੂ ਤੇਗ ਬਹਾਦਰ ਜੀ ਸਤਿਗੁਰ ਸਭਨਾਂ ਦਾ ਭਲਾ ਮਨਾਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਰੱਖਿਆ। ਪਰ ਵੇਖੋ, ਅੱਜ ਸੋਹਣੇ ਤੋਂ ਸੋਹਣੇ ਗਦੈਲੇ ਦੇ ਉੱਤੇ ਬਹਿ ਕੇ ਵੀ ਸਿੱਖ ਜਪਜੀ ਭੁੱਲ ਜਾਂਦਾ, ਜਾਪ ਸਾਹਿਬ ਭੁੱਲ ਜਾਂਦਾ, ਨਿਤਨੇਮ।
ਗੁਰਸਿੱਖ ਸੰਗਤਾਂ ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸਾਡੇ ਵਿੱਚ ਜਿੱਥੇ ਹਾਜ਼ਰੀ ਲਵਾ ਕੇ ਗਏ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਰਜਿੰਦਰ ਸਿੰਘ ਜੀ ਤੇ ਹੁਣ ਜਿਹੜੇ ਹੈ ਮੌਜੂਦਾ, ਜਿਨ੍ਹਾਂ ਨੇ ਪਿਛਲੇ ਕਾਫੀ ਸਮੇਂ ਪੰਜਾਬ ਦੇ ਕੈਬਨਿਟ ਮੰਤਰੀ ਵਜੋਂ ਸੇਵਾਵਾਂ ਨਿਭਾਈਆਂ, ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਐਮਐਲਏ ਜਿਹੜੇ ਹਲਕਾ ਸਮਾਣਾ ਤੋਂ, ਤੇ ਨਾਲ ਹੀ ਸਾਰੀਆਂ ਹੀ ਗੁਰਸਿੱਖ ਸੰਗਤਾਂ, ਜਿੱਥੇ ਮੇਰੇ ਤੋਂ ਪਹਿਲਾਂ ਆਪ ਜੀ ਨੂੰ ਕਥਾ ਦੁਆਰਾ ਨਿਹਾਲ ਕਰ ਰਹੇ ਸੀ ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅੱਜ ਆਪਾਂ ਗੁਰਦੁਆਰਾ ਥੜਾ ਸਾਹਿਬ, ਖੂਹੀ ਸਾਹਿਬ, ਛਾਉਣੀ ਨਿਹੰਗ ਸਿੰਘਾਂ, ਸਮਾਣਾ, ਪੰਜਾਬ ਦੇ ਵਿੱਚ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੇ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ, ਉਹਨਾਂ ਦੇ ਨਾਲ ਹੀ ਸ਼ਹੀਦ ਹੋਏ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਨਾਂ ਦੇ 350 ਸਾਲਾਂ ਗੁਰਤਾ ਗੱਦੀ ਨੂੰ ਸਮਰਪਿਤ, 350 ਸਾਲਾਂ ਸ਼ਤਾਬਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਜਿਹੜੇ ਅੱਜ ਪ੍ਰੋਗਰਾਮ ਕਰਵਾਏ ਜਾ ਰਹੇ ਨੇ, ਜਿੱਥੇ ਚੇਤਨ ਮਾਜਰਾ ਜੀ, ਜੋੜਾ ਮਾਜਰਾ ਜੀ ਤੇ ਨਾਲ ਜਿਹੜੇ ਇਹ ਪ੍ਰੋਗਰਾਮ ਅੱਜ ਕਰਵਾ ਰਹੇ ਨੇ, ਉਹਦੇ ਵਿੱਚ ਜਿਹੜੇ ਇੱਥੋਂ ਦੇ ਪ੍ਰਸ਼ਾਸਨ ਦਾ ਵੀ ਖਾਸ ਸਹਿਯੋਗ, ਪੰਜਾਬ ਸਰਕਾਰ ਦਾ ਵੀ, ਕਿਉਂਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਵੀ ਜਗ੍ਹਾ ਜਗ੍ਹਾ ਜਿਹੜੇ ਆ ਜਿੰਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸਕ ਸਥਾਨ ਨੇ, ਉਹਨਾਂ ਸਥਾਨਾਂ ਤੇ ਉੱਥੇ ਹੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਵੀ ਜਿੱਥੇ ਜਿੱਥੇ ਵੀ ਇਤਿਹਾਸਕ ਸਥਾਨ ਨੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਉਹਨਾਂ ਸਥਾਨਾਂ ਤੇ ਜਿਹੜੇ ਹੈ ਹਰ ਸਾਲ ਦੀ ਤਰ੍ਹਾਂ ਤੇ ਖਾਸ ਕਰਕੇ ਜਿਹੜੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਆਪਾਂ ਹਰ ਸਾਲ ਜਿਹੜਾ ਸ਼ਹੀਦੀ ਸ਼ਤਾਬਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਜਿਹੜੇ ਜੋੜ ਮੇਲੇ ਨੇ, ਉਹ ਆਪਾਂ ਗੁਰਦੁਆਰਾ ਥੜਾ ਸਾਹਿਬ ਛਾਉਣੀ ਨਿਹੰਗ ਸਿੰਘਾਂ ਪਾਤਸ਼ਾਹੀ ਨੌਵੀਂ ਵਿਖੇ ਜਿਹੜੇ ਆ, ਉਹ ਹਰ ਸਾਲ 23, 24 ਤੇ 25 ਨਵੰਬਰ, ਕਈ ਵਾਰੀ ਅੱਗੇ ਪਿੱਛੇ ਵੀ ਆ ਜਾਂਦੇ ਨੇ, ਪਰ ਐਤਕੀ ਜਿਹੜੇ ਆ 23, 24 ਤੇ 25 ਨਵੰਬਰ 2025 ਨੂੰ ਇਹ ਜਿਹੜੇ ਪ੍ਰੋਗਰਾਮ ਆ ਰਹੇ ਨੇ। ਸ਼ਹੀਦੀ ਸ਼ਤਾਬਦੀ ਦਾ ਜਿਹੜਾ ਚੱਲ ਰਿਹਾ ਇਹ ਜਿਹੜਾ ਮਹੀਨਾ, ਇਸ ਕਰਕੇ ਜਿਹੜੇ ਪ੍ਰੋਗਰਾਮ ਉਹ ਜਿਹੜੇ ਵੱਡੇ ਪ੍ਰੋਗਰਾਮ ਨੇ, ਉਹ ਜਿਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਉਵੇਂ ਹੀ ਜਿਹੜੇ ਵੱਡੇ ਪ੍ਰੋਗਰਾਮ ਨੇ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੇ ਸ਼ਹੀਦੀ ਜਿਹੜੇ ਪ੍ਰੋਗਰਾਮ ਨੇ ਵੱਡੇ, ਤੇ ਉਹ ਜਿਹੜੇ ਹੈ ਸੀਸਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਵਿਖੇ ਜਿਹੜੇ ਬਹੁਤ ਵੱਡੇ ਪ੍ਰੋਗਰਾਮ ਹੋਣੇ ਨੇ। ਤੇ ਉਹ ਜਿਹੜੇ ਵੱਡੇ ਪ੍ਰੋਗਰਾਮ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿਹੜੇ ਇਹ ਪ੍ਰੋਗਰਾਮ ਆਪਾਂ ਪਹਿਲਾਂ ਜਿਹੜੇ ਉਹ ਕਰਵਾਏ ਜਾ ਰਹੇ ਨੇ। ਅੱਜ ਜਿੱਥੇ ਤੁਸੀਂ ਗੁਰਦੁਆਰਾ ਥੜਾ ਸਾਹਿਬ ਵਿਖੇ, ਜਿੱਥੇ ਆਪ ਜੀ ਨੇ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਨਿਰਮਲ ਸਿੰਘ ਜੀ, ਉਹਨਾਂ ਦੇ ਭਾਈ ਸਾਹਿਬ ਜਿਹੜੇ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਨੇ, ਉਹਨਾਂ ਨੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕੀਤਾ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਉੱਥੇ ਹੀ ਬਾਬਾ ਮਨਮੋਹਨ ਸਿੰਘ ਬਾਰਨ ਵਾਲਿਆਂ ਨੇ, ਫਿਰ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਖ ਜਿਹੜੇ ਦੇਸਾਂ ਵਿਦੇਸ਼ਾਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਦੇ ਨੇ, ਤੇ ਉਹਨਾਂ ਤੋਂ ਬਾਅਦ ਜਿਹੜੇ ਭਾਈ ਸੁਖਜੀਤ ਸਿੰਘ ਜੀ ਕਨ੍ਹਈਆ, ਜਿਹੜੇ ਬੁੱਢਾ ਦਲ ਦੇ ਮਹਾਨ ਵਿਦਵਾਨ ਨੇ, ਕਥਾਵਾਚਕ ਨੇ, ਤੇ ਨਾਲ ਹੀ ਅਜੇ ਢਾਡੀ ਸਿੰਘ ਸਾਡੇ ਹਰੀਆਂ ਵੇਲਾਂ ਵਾਲਿਆਂ ਉੱਥੋਂ ਆਏ ਹੋਏ ਨੇ ਹੁਸ਼ਿਆਰਪੁਰ ਤੋਂ, ਤੇ ਉਵੇਂ ਹੀ ਜਿਹੜੇ ਆ ਢਾਡੀ ਸਿੰਘ ਜਿਹੜੇ ਗੁਰਦਾਸਪੁਰ ਤੋਂ ਵੀ ਆਏ ਹੋਏ ਨੇ, ਉਹਨਾਂ ਨੇ ਵੀ ਆਪ ਜੀ ਨੂੰ ਜਿਹੜਾ ਨਿਹਾਲ ਕਰਨਾ ਤੇ ਇਤਿਹਾਸ ਦੀਆਂ ਵਾਰਾਂ ਸੁਣਾ ਕੇ ਜਿੱਥੇ ਨਿਹਾਲ ਕਰਨਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ ਸਾਰਾ ਹੀ ਜਿਹੜਾ ਇਤਿਹਾਸ ਜਿੰਨਾ ਸਮਾਂ ਸੀ ਉਹਦੇ ਮੁਤਾਬਕ ਭਾਈ ਸੁਖਜੀਤ ਸਿੰਘ ਜੀ ਕਨ੍ਹਈਆ ਜੀ ਨੇ ਆਪ ਜੀ ਨਾਲ ਸਾਂਝਾ ਕੀਤਾ। ਮੈਂ ਆਪ ਜੀ ਦਾ ਬਹੁਤਾ ਸਮਾਂ ਨਹੀਂ ਲੈਣਾ, ਕਿਉਂਕਿ ਢਾਡੀ ਸਿੰਘਾਂ ਨੇ ਵੀ ਅਜੇ ਬਾਬਾ ਜੀ ਤੇ ਬਾਬਾ ਭਾਈ ਰਣਜੋਤ ਸਿੰਘ ਜੀ ਨਾਲ, ਭਾਈ ਰਣਜੋਤ ਸਿੰਘ ਹੋਰਾਂ ਨੇ ਵੀ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨਾ। ਤੇ ਨਾਲ ਹੀ ਜਿੱਥੇ ਅੱਜ ਆਪਾਂ ਇਹ ਪ੍ਰੋਗਰਾਮ ਮਨਾ ਰਹੇ ਆ, ਉਵੇਂ ਜਿਹੜੇ ਆ 13 ਤਰੀਕ ਨੂੰ, ਆ ਜਿਹੜੀ 13 12 13 ਆ ਰਹੀ ਹੈ ਤਰੀਕ, 13 ਤਰੀਕ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜਾ ਮਹਾਨ ਇੱਕ ਨਗਰ ਕੀਰਤਨ ਆਰੰਭ ਹੋਣਾ ਹੈ, ਜਿਹਦੇ ਵਿੱਚ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਉਵੇਂ ਹੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਆ ਇਹ ਪ੍ਰੋਗਰਾਮ ਜਿਹੜੇ ਆ ਸਾਂਝੇ ਤੌਰ ਤੇ ਮਹਾਨ ਨਗਰ ਕੀਰਤਨ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਗੁਰਦੁਆਰਾ ਚਾਂਦਨੀ ਚੌਕ ਦਿੱਲੀ ਤੱਕ ਜਿਹੜੇ ਆ ਇਹ ਮਹਾਨ ਜਿਹੜੇ ਨਗਰ ਕੀਰਤਨ 13 ਤਰੀਕ ਨੂੰ ਆਰੰਭ ਹੋਣੇ ਨੇ ਤੇ 14 ਤਰੀਕ ਨੂੰ ਜਾ ਕੇ ਸ਼ਾਮ ਨੂੰ ਉੱਥੇ ਸਮਾਪਤੀ ਹੋਣੀ ਹੈ। ਉਵੇਂ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਰੇ ਰਾਜਾਂ ਦੀ ਜਿਹੜੀ ਉੱਥੋਂ ਇੱਕ ਮਹਾਨ ਨਗਰ ਕੀਰਤਨ, ਉਹਦੇ ਵਿੱਚ ਦਾਸ ਵੀ ਹਾਜ਼ਰ ਸੀ ਅਸਾਮ ਦੇ ਵਿੱਚ ਗੁਰਦੁਆਰਾ ਧੋਬੜੀ ਸਾਹਿਬ, ਉਸ ਸਥਾਨ ਤੋਂ ਜਿਹੜੇ ਵਿਸ਼ਾਲ ਨਗਰ ਕੀਰਤਨ ਆਰੰਭ ਹੋਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੁਝ ਸਮਾਂ ਨਿਹਾਲ ਕਰਨਾ ਹੈ ਔਰ ਕਵੀਸ਼ਰ ਸਿੰਘ ਜੋ ਹੁਸ਼ਿਆਰਪੁਰ ਤੋਂ ਆਏ, ਸਜੇ ਰਹੋ ਪੰਡਾਲ ਦੇ ਅੰਦਰ, ਹੁਣ ਭਾਈ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਬਹਾਦਰ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜਿੰਨੀਆਂ ਵੀ ਆਪਾਂ ਥੋੜੀ ਜਿਹੀ ਇਤਿਹਾਸ ਦੀ ਗੱਲ ਕਰਨੀ, ਫਿਰ ਸਮਾਪਤੀ ਹੈ ਜੀ ਮੇਰੇ ਵੱਲੋਂ। ਕਦੇ ਘਰ ਵੀ ਗਰੀਬ ਦੇ।
ਆਵੀਂ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ। ਆਵੀਂ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ।
ਆਵੀਂ ਪਾਤਸ਼ਾਹ
ਆਵੀਂ ਪਾਤਸ਼ਾਹ ਕਦੇ ਘਰ ਵੀ ਗਰੀਬ ਦੇ।
ਜੀ ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ, ਕੱਖਾਂ ਦੀ ਕੁੱਲੀ ਨੂੰ ਭਾਗ ਲਾ ਦੇ, ਰਾਜਿਆਂ ਦੇ ਜਾਣ ਵਾਲਿਆ। ਬੇਨਤੀਆਂ ਕਰਦਾ ਰਹਿੰਦਾ ਸੀ ਭਾਈ ਦੇਵਾ ਰਾਮ ਧੋਬੀ। ਤੇ ਸੱਚੇ ਪਾਤਸ਼ਾਹ ਨੇ ਕਹਿਣਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਮੈਂ ਆਵਾਂਗਾ ਜ਼ਰੂਰ, ਮੇਰਾ ਤੇਰੇ ਨਾਲ ਵਾਅਦਾ ਹੈ।